Stand by. 5, 4, 3, 2, 1, start.
PTC news ਦੇਖ ਰਹੇ ਹੋ ਤੁਸੀਂ, ਵੱਡੀ ਕਵਰੇਜ ਜਾਰੀ ਹੈ। ਲੁਧਿਆਣਾ ਵੈਸਟ ਦਾ ਬੈਸਟ ਕੌਣ ਹੋਵੇਗਾ? 2 ਦਿਨ ਪਹਿਲਾਂ ਲੁਧਿਆਣਾ ਦੇ ਵਿੱਚ VOTING ਹੋਈ ਸੀ ਤੇ ਅੱਜ ਨਤੀਜਿਆਂ ਦਾ ਦਿਨ ਹੈ। ਨਤੀਜਿਆਂ ਦੇ ਲਈ ਗਿਣਤੀ ਸ਼ੁਰੂ ਕੀਤੀ ਜਾ ਚੁੱਕੀ ਹੈ ਔਰ ਕੁਝ ਹੀ ਸਮੇਂ ਦੇ ਵਿੱਚ ਰੁਝਾਨ ਆਣਾ ਸ਼ੁਰੂ ਹੋ ਜਾਵੇਗਾ। ਜਿਵੇਂ ਰੁਝਾਨ ਆਉਂਦਾ ਤੁਹਾਨੂੰ ਉਹ ਵੀ ਦੱਸਾਂਗੇ। ਫਿਲਹਾਲ 14 ਉਮੀਦਵਾਰ ਮੈਦਾਨ ਦੇ ਵਿੱਚ ਡਟੇ ਹੋਏ ਸੀ। 14 ਉਮੀਦਵਾਰਾਂ ਦੀ ਜੋ ਕਿਸਮਤ ਹੈ ਉਹ EVM ਦੇ ਵਿੱਚ ਕੈਦ ਹੋ ਚੁੱਕੀ ਹੈ ਔਰ ਹੁਣ EVM ਕਿਸ ਦੇ ਹੱਕ ਦੇ ਵਿੱਚ ਭੁਗਤਦੀ ਆ, ਬਹੁਤ ਛੇਤੀ ਪਤਾ ਚੱਲ ਜਾਵੇਗਾ। ਸਭ ਤੋਂ ਪਹਿਲਾਂ ਪੋਸਟ ਬੈਲਟ ਦੇ ਬਾਕਸ ਦੀਆਂ ਜਿਹੜੀਆਂ ਵੋਟਾਂ ਹੈ ਉਹਨਾਂ ਦੀ ਗਿਣਤੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ EVM ਦੀ ਗਿਣਤੀ ਹੋਵੇਗੀ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲੁਧਿਆਣਾ ਦੀਆਂ, ਲੁਧਿਆਣਾ ਵੈਸਟ ਹਲਕੇ ਦੀਆਂ, ਜਿੱਥੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵੋਟਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ, 14 ਉਮੀਦਵਾਰ ਮੈਦਾਨ 'ਚ ਨੇ। ਤਾਂ ਲੁਧਿਆਣਾ ਵੈਸਟ 'ਚ ਕੌਣ ਹੋਵੇਗਾ ਬੈਸਟ, ਇਸ ਦੇ ਲਈ ਵੋਟਾਂ ਦੀ ਗਿਣਤੀ ਜਾਰੀ ਹੋ ਚੁੱਕੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, BharatBhushanAshu ਕਾਂਗਰਸ ਪਾਰਟੀ ਵੱਲੋਂ ਨੇ, ਜੀਵਨ ਗੁਪਤਾ ਬੀਜੇਪੀ ਦੇ, ParupkarSinghGhuman shiromaniakalidal ਦੇ ਉਮੀਦਵਾਰ ਨੇ। ਇਹਨਾਂ ਦੇ ਨਾਲ ਨਾਲ ਕੁੱਲ 14 ਉਮੀਦਵਾਰ, ਕੁੱਲ ਮਿਲਾ ਕੇ ਦੇਖੀਏ ਤਾਂ 14 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। 11-12 ਵਜੇ ਤੱਕ ਪੂਰੀ ਸਥਿਤੀ ਕਲੀਅਰ ਹੋ ਜਾਵੇਗੀ। 8 ਵਜੇ ਤੋਂ ਲੈ ਕੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਔਰ ਛੇਤੀ ਹੀ ਪਹਿਲਾ ਰੁਝਾਨ ਆਵੇਗਾ। 14 ਰਾਊਂਡ ਹੋਣਗੇ ਟੋਟਲ, 14 ਰਾਊਂਡ ਦੇ ਵਿੱਚ ਕਾਊਂਟਿੰਗ ਕੀਤੀ ਜਾਵੇਗੀ। ਤੇ ਸਭ ਤੋਂ ਪਹਿਲਾਂ ਇਸ ਵਕਤ ਜਿਹੜੀ ਵੋਟਾਂ ਦੀ ਗਿਣਤੀ ਹੋ ਰਹੀ ਹੈ ਉਹ ਹੈਗੇ ਨੇ ਪੋਸਟ ਬੈਲਟ ਬਾਕਸ, ਉਹਨਾਂ ਦੀ ਗਿਣਤੀ ਹੋ ਰਹੀ ਹੈ। ਉਸ ਤੋਂ ਬਾਅਦ EVM ਖੁੱਲੇਗੀ। 14 ਰਾਊਂਡ ਦੇ ਵਿੱਚ ਗਿਣਤੀ ਕੀਤੀ ਜਾਣੀ ਹੈ। ਕੁੱਲ ਮਿਲਾ ਕੇ 14 ਹੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਆਮ ਆਦਮੀ ਪਾਰਟੀ ਦਾ ਦੇਖਣਾ ਹੋਵੇਗਾ ਕਿ ਆਪਣੀ ਸੀਟ ਬਚਾਉਂਦੀ ਹੈ ਜਾਂ ਫਿਰ ਨਹੀਂ। BharatBhushanAshu ਦੋ ਵਾਰ ਲੁਧਿਆਣਾ ਵੈਸਟ ਤੋਂ ਇਲੈਕਸ਼ਨ ਜਿੱਤ ਚੁੱਕੇ ਨੇ ਤੇ ਹੁਣ ਤੀਸਰੀ ਵਾਰ ਕੋਸ਼ਿਸ਼ ਕਰਨਗੇ ਕਿ ਉਹ ਵਿਧਾਨ ਸਭਾ ਦੇ ਵਿੱਚ ਪਹੁੰਚਣ। ਇਸ ਤੋਂ ਪਹਿਲਾਂ ਦੋ ਵਾਰ ਜਿੱਤ ਚੁੱਕੇ ਨੇ, ਹੈਟ੍ਰਿਕ ਨਹੀਂ ਜਮਾ ਪਾਏ ਸੀਗੇ, ਹਾਰ ਗਏ ਸੀ ਪਿਛਲੀਆਂ ਚੋਣਾਂ ਦੇ ਵਿੱਚ। ਤੇ ਉਸ ਤੋਂ ਬਾਅਦ ਕਰੀਬ 6 ਮਹੀਨੇ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਸੀ, ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ, ਸੀਟ ਖਾਲੀ ਹੋ ਗਈ ਸੀ, ਦੁਬਾਰਾ VOTING ਹੋ ਰਹੀ ਹੈ। ਜੀਵਨ ਗੁਪਤਾ ਬੀਜੇਪੀ ਦੇ ਉਮੀਦਵਾਰ ਨੇ। ਬੀਜੇਪੀ ਇਸ ਜਗ੍ਹਾ ਦੇ ਉੱਤੇ ਆਪਣਾ ਆਧਾਰ ਕਾਫੀ ਮਜ਼ਬੂਤ ਸਾਬਤ ਕਰਨ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਲੁਧਿਆਣਾ ਦੀ ਗੱਲ ਕਰੀਏ ਵਪਾਰਕ ਏਰੀਆ, ਲੁਧਿਆਣਾ ਵਪਾਰੀਆਂ ਦਾ ਸ਼ਹਿਰ ਹੈ ਔਰ ਬੀਜੇਪੀ ਹਮੇਸ਼ਾ ਤੋਂ ਕਹਿੰਦੀ ਹੈ ਕਿ ਅਸੀਂ ਵਪਾਰੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੇ ਹਾਂ।
ਔਰ ਵਪਾਰੀ ਵਰਗ ਵੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਤੋਂ ਆਪਣੀਆਂ ਉਮੀਦਾਂ ਰੱਖਦਾ ਹੈ ਕਿ ਬੀਜੇਪੀ ਵਪਾਰੀਆਂ ਦੇ ਨਾਲ ਖੜੇਗੀ। ParupkarSinghGhuman ਜੋ ਕਿ shiromaniakalidal ਦੇ ਉਮੀਦਵਾਰ ਨੇ, ਦੇਖਣਾ ਹੋਵੇਗਾ ਕਿ shiromaniakalidal ਦਾ ਉਮੀਦਵਾਰ ਲੁਧਿਆਣਾ ਵੈਸਟ ਦਾ ਬੈਸਟ ਬਣਦਾ ਹੈ ਕਿ ਕਿੰਗ ਬਣਦਾ ਹੈ ਜਾਂ ਫਿਰ ਕਿੰਗ ਮੇਕਰ ਬਣਦਾ ਹੈ, ਇਹ ਦੇਖਣਾ ਬੜਾ ਦਿਲਚਸਪ ਹੋਵੇਗਾ। ਹਾਲਾਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਪਿਛਲੀ ਵਾਰ ਵੀ ਬੀਜੇਪੀ ਨੇ ਬੜਾ ਚੰਗਾ ਪ੍ਰਦਰਸ਼ਨ ਨਹੀਂ ਕੀਤਾ ਸੀਗਾ, ਬਾਕੀ ਉਮੀਦਵਾਰਾਂ ਨੇ ਵੀ ਨਹੀਂ ਕੀਤਾ ਸੀ, ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਇਸ ਸੀਟ ਦੇ ਉੱਤੇ 40,000 ਦੇ ਕਰੀਬ ਵੋਟਾਂ ਪਈਆਂ ਸੀਗੀਆਂ ਗੁਰਪ੍ਰੀਤ ਸਿੰਘ ਗੋਗੀ ਨੂੰ। ਗੁਰਪ੍ਰੀਤ ਗੋਗੀ ਜਿਨ੍ਹਾਂ ਦੀ 6 ਮਹੀਨੇ ਪਹਿਲਾਂ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ, ਸੀਟ ਖਾਲੀ ਹੋ ਗਈ ਸੀ ਤੇ ਉਸ ਤੋਂ ਬਾਅਦ ਹੁਣ ਇੱਥੇ ਦੁਬਾਰਾ VOTING ਹੋ ਰਹੀ ਹੈ। ਇਸ ਤੋਂ ਇਲਾਵਾ BharatBhushanAshu ਦੂਸਰੇ ਨੰਬਰ ਤੇ ਰਹੇ ਸੀ, ਉਹਨਾਂ ਨੂੰ 32,931 ਵੋਟਾਂ ਪਈਆਂ ਸੀ, ਕਰੀਬ 7,000 ਘੱਟ ਵੋਟਾਂ ਪਈਆਂ ਸੀ ਪਹਿਲੇ ਉਮੀਦਵਾਰ ਦੇ ਨਾਲੋਂ। ਬੀਜੇਪੀ ਤੀਸਰੇ ਨੰਬਰ ਤੇ ਸੀਗੇ ਬਿਕਰਮ ਸਿੰਘ ਸੰਧੂ, 28,107 ਵੋਟਾਂ ਪਈਆਂ ਸੀ ਤੇ ਮਹੇਸ਼ ਇੰਦਰ ਸਿੰਘ ਗਰੇਵਾਲ ਚੌਥੇ ਨੰਬਰ ਤੇ ਰਹੇ ਸੀ। ਤਾਂ shiromaniakalidal ਦਾ ਉਮੀਦਵਾਰ ਚੌਥੇ ਨੰਬਰ ਤੇ ਰਿਹਾ ਸੀ, ਮਹਿਜ਼ 10,000 ਵੋਟਾਂ ਪਈਆਂ ਸੀ। ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ParupkarSinghGhuman ਨੇ ਜ਼ਬਰਦਸਤ ਚੋਣ ਪ੍ਰਚਾਰ ਕੀਤਾ ਹੈ, ਦਾਅਵੇ ਵੀ ਕੀਤੇ ਜਾ ਰਹੇ ਨੇ shiromaniakalidal ਵੱਲੋਂ ਕਿ ਅਸੀਂ ਜਿੰਨੀ ਮਿਹਨਤ ਕੀਤੀ ਹੈ ਉਸ ਮੁਤਾਬਕ ਸਾਡਾ ਨਤੀਜਾ ਵੀ ਆਵੇਗਾ। ਹੁਣ ਦੇਖਣਾ ਬੜਾ ਦਿਲਚਸਪ ਹੈ ਥੋੜੀ ਦੇਰ ਦੇ ਵਿੱਚ ਹੀ। ਹਾਲਾਂਕਿ ਸਭ ਲੋਕ ਪਰੇਸ਼ਾਨ ਨੇ, ਹੈਰਾਨ ਵੀ ਨੇ ਕਿ ਆਖਿਰਕਾਰ ਇੰਨਾ ਸਮਾਂ ਕਿਉਂ ਲੱਗ ਰਿਹਾ, ਪਰ ਜਿਵੇਂ ਹੀ ਪਹਿਲਾ ਰੁਝਾਨ ਆਵੇਗਾ ਫਿਰ ਪਤਾ ਚੱਲੇਗਾ ਕਿ ਆਖਿਰਕਾਰ ਕੀ ਹੁੰਦਾ ਹੈ। ਅਬ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵਕਤ shiromaniakalidal ਦੇ ਉਮੀਦਵਾਰ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੇ ਨੇ ਔਰ ਆਪਣੀ ਜਿੱਤ ਦੀ ਉਮੀਦ ਦੇ ਇਹੀ ਆਸ ਲਗਾ ਰਹੇ ਨੇ। ParupkarSinghGhuman ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਜਿਵੇਂ ਹੀ ਨਤੀਜੇ ਆਣੇ ਨੇ, ਨਤੀਜਿਆਂ ਦਾ ਦਿਨ ਹੈ, ਨਤੀਜਿਆਂ ਤੋਂ ਪਹਿਲਾਂ ਠੀਕ ਪਹਿਲਾਂ ਇਸ ਵਕਤ ਕਿਸ ਤਰੀਕੇ ਦੇ ਨਾਲ ParupkarSinghGhuman ਵੀ ਬੈਠੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਅਰਦਾਸ ਕਰ ਰਹੇ ਨੇ ਪ੍ਰਮਾਤਮਾ ਅੱਗੇ ਕਿ ਮੇਰੀ ਜਿੱਤ ਹੋਵੇ। ਇਸੇ ਤਰੀਕੇ ਦੇ ਨਾਲ ਹੀ ਜੋ ਵੱਖੋ ਵੱਖਰੀਆਂ ਪਾਰਟੀਆਂ ਦੇ ਉਮੀਦਵਾਰ ਨੇ ਉਹ ਆਸ ਕਰ ਰਹੇ ਨੇ ਕਿ ਸਾਡੀ ਜਿੱਤ ਹੋਵੇ। ਬਹੁਤ ਛੇਤੀ ਸਾਡੇ ਨਾਲ ਜੁੜੇ ਰਹੋ, PTC news ਦੇ ਨਾਲ ਜੁੜੇ ਰਹੋ। ਤੁਹਾਨੂੰ ਬਹੁਤ ਛੇਤੀ ਦੱਸਣ ਜਾ ਰਹੇ ਹਾਂ ਅਸੀਂ ਕਿ ਪਹਿਲਾ ਰੁਝਾਨ ਕਿਹਦੇ ਹੱਕ ਵਿੱਚ ਹੁੰਦਾ ਹੈ, ਕਿਉਂਕਿ ਕਹਿੰਦੇ ਵੀ ਨੇ ਜਿਸ ਦੇ ਹੱਕ ਦੇ ਵਿੱਚ ਇਹ ਪੈਂਡੂਲਮ ਹੈ, ਇੱਕ ਇਲੈਕਸ਼ਨ ਰਿਜ਼ਲਟ ਪੈਂਡੂਲਮ ਦੀ ਤਰੀਕੇ ਨਾਲ ਹੁੰਦਾ ਹੈ, ਜਿਹਦੇ ਹੱਕ ਦੇ ਵਿੱਚ ਛੇਤੀ ਛੇਤੀ ਰੁਝਾਨ ਪਹਿਲੇ ਆ ਜਾਣ ਤਾਂ ਉਹਦਾ ਦਬਦਬਾ ਬਣਿਆ ਰਹਿੰਦਾ ਹੈ। ਤੇ ਬਹੁਤ ਛੇਤੀ ਹੁਣ ਬਾਜ਼ੀ ਪਲਟਣ ਜਾ ਰਹੀ ਹੈ। ਜਿਵੇਂ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਹੈ ਤਾਂ ਬਾਜ਼ੀ ਦਾ ਪਲਟਣਾ ਸ਼ੁਰੂ ਹੋ ਗਿਆ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੁਬਾਰਾ ਤੋਂ ਜਿੱਤਾਂਗੇ, ਸੀਟ ਆਪਣੇ ਕੋਲ ਰੱਖਾਂਗੇ, ਲੇਕਿਨ ਜਿਸ ਤਰੀਕੇ ਦੇ ਨਾਲ ਵਿਰੋਧੀਆਂ ਨੇ, ਭਾਵੇਂ ਉਹ BharatBhushanAshu ਹੋਣ, ਸੰਜੀਵ ਅਰੋੜਾ ਹੋਣ ਜਾਂ ਫਿਰ shiromaniakalidal ਦੇ ਜੋ ਘੁੰਮਣ ਸਾਹਿਬ ਨੇ ਉਹ ਹੋਣ, ਜ਼ਬਰਦਸਤ ਜ਼ੋਰ ਲਗਾਇਆ ਹੋਇਆ ਸੀ। ਕੁਝ ਹੀ ਸਮੇਂ ਦੇ ਵਿੱਚ ਪਹਿਲਾ ਰੁਝਾਨ ਵਾਲਾ ਔਰ ਸਭ ਹੈਰਾਨ ਹੋਣ ਜਾ ਰਹੇ ਨੇ ਕਿ ਆਖਿਰਕਾਰ ਇਹ ਸਭ ਹੋਇਆ ਕੀ ਹੈ, ਕਿਵੇਂ ਹੋਇਆ ਹੈ। ਕਿਉਂਕਿ shiromaniakalidal ਨੇ ਵੀ ਆਪਣਾ ਪੂਰਾ ਦਮਖਮ ਲਗਾਇਆ ਹੋਇਆ ਹੈ, ਕਾਂਗਰਸ ਪਾਰਟੀ ਨੇ ਵੀ ਲਗਾਇਆ ਹੋਇਆ ਹੈ, ਬੀਜੇਪੀ ਵੀ ਦਮਖਮ ਭਰ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਵਾਰ ਮੈਦਾਨ ਦੇ ਵਿੱਚੋਂ ਬਾਹਰ ਕੱਢ ਕੇ ਸੁੱਟ ਦਿਆਂਗੇ।
ਜਿਹੜੀਆਂ ਇੱਕ ਵਾਰ ਪਿਛਲੇ ਵਾਰ ਜੋ 92 ਸੀਟਾਂ ਆਮ ਆਦਮੀ ਪਾਰਟੀ ਜਿੱਤ ਗਈ ਸੀ, ਇਸ ਵਾਰ ਉਸ ਦੀ ਉਸ ਲੈਵਲ ਦੀ ਨਾ ਤਾਂ ਹਵਾ ਹੈ। ਔਰ 3.5 3.75 ਸਾਲਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕੀਤਾ, ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਬਣਾਏ ਹੋਏ ਨੇ, ਇਹ ਵਿਰੋਧੀ ਦਾਅਵਾ ਕਰ ਰਹੇ ਨੇ, ਜੋ 14 ਉਮੀਦਵਾਰ ਮੈਦਾਨ 'ਚ ਨੇ ਉਹ ਦਾਅਵਾ ਕਰ ਰਹੇ ਨੇ ਕਿ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਬਣਾਏ ਹੋਏ ਨੇ ਆਮ ਆਦਮੀ ਪਾਰਟੀ ਨੇ, ਤਾਂ ਹੁਣ ਉਹਨਾਂ ਦੀ ਹਾਰ ਨਿਸ਼ਚਿਤ ਹੈ। ਤਾਂ ਲੁਧਿਆਣਾ ਦੀ ਲੜਾਈ, ਲੁਧਿਆਣਾ ਦੀ ਜੰਗ, ਲੁਧਿਆਣਾ ਵੈਸਟ ਦਾ ਬੈਸਟ ਕੌਣ, ਬਹੁਤ ਛੇਤੀ ਤੁਹਾਨੂੰ ਦੱਸਣ ਜਾ ਰਿਹਾ, ਸਾਡੇ ਨਾਲ ਜੁੜੇ ਰਹੋ। ਤਾਂ ਸਾਡੇ ਜੋ ਸਹਿਯੋਗੀ ਨੇ ਲਗਾਤਾਰ ਗਰਾਊਂਡ ਤੋਂ ਸਾਨੂੰ ਆਪਣੀ ਲਾਈਵ ਰਿਪੋਰਟ ਦੇ ਰਹੇ ਨੇ, ਪਲ ਪਲ ਦੀ ਅਪਡੇਟ ਦੇ ਰਹੇ ਨੇ। ਵੱਡੀ ਅਪਡੇਟ ਦਿੱਤੀ ਹੈ ਕਿ ਜਿਸ ਤਰੀਕੇ ਦੇ ਨਾਲ ਵੱਖੋ ਵੱਖਰੀਆਂ ਪਾਰਟੀਆਂ ਦੇ ਜੋ ਸਹਿਯੋਗੀ ਨੇ, ਜੋ ਨਾਲ ਕੈਂਡੀਡੇਟ ਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੇ ਹੁੰਦੇ ਨੇ, ਜੋ ਸਪੋਰਟਰ ਨੇ, ਉਹ ਬਾਹਰ ਆ ਚੁੱਕੇ ਨੇ। ਸਭ ਹੈਰਾਨ ਨੇ ਕਿਉਂਕਿ ਖੁਸਰ ਫੁਸਰ ਤਾਂ ਹੋਣੀ ਸ਼ੁਰੂ ਹੋ ਗਈ ਹੈ। ਕੁਝ ਛੇਤੀ ਹੀ ਬਹੁਤ ਵੱਡਾ ਹੋਣ ਵਾਲਾ ਹੈ, ਬਹੁਤ ਵੱਡਾ ਹੋਣ ਵਾਲਾ ਹੈ ਔਰ ਛੇਤੀ ਹੀ ਨਤੀਜੇ ਸਭ ਨੂੰ ਹੈਰਾਨ ਕਰ ਦੇਣਗੇ, ਹੈਰਾਨ ਵੀ ਕਰ ਦੇਣਗੇ ਔਰ ਜਿਹੜੀ ਜਿੱਤ ਦੀ ਵੱਡੀਆਂ ਵੱਡੀਆਂ ਉਮੀਦਾਂ ਲਗਾਈ ਬੈਠੇ ਸੀ ਉਹਨਾਂ ਨੂੰ ਪਰੇਸ਼ਾਨ ਵੀ ਕਰ ਦੇਣਗੇ ਬਹੁਤ ਛੇਤੀ। ਗੁਰਪ੍ਰੀਤ ਸਿੰਘ ਗੋਗੀ, ਜਿਨ੍ਹਾਂ ਦੀ ਮੌਤ ਹੋ ਗਈ ਸੀ 6 ਮਹੀਨੇ ਪਹਿਲਾਂ ਤੇ ਸੀਟ ਖਾਲੀ ਹੋ ਗਈ ਸੀ ਲੁਧਿਆਣਾ ਵੈਸਟ ਦੀ, ਅੱਜ ਉਸੇ ਲੁਧਿਆਣਾ ਵੈਸਟ ਤੇ ਇੱਕ ਬੈਸਟ ਆਉਣ ਵਾਲਾ ਹੈ। ਉਹ ਬੈਸਟ ਕੌਣ ਹੋਵੇਗਾ, ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਛੇਤੀ ਅਸੀਂ ਦੱਸਣ ਜਾ ਰਹੇ ਹਾਂ। ਕਿਉਂਕਿ ਜਿਹੜੇ ਉਮੀਦਵਾਰ ਨੇ, ਦਾਅਵੇ ਤਾਂ ਭਾਵੇਂ ਸਾਰੇ ਕਰਦੇ ਨੇ, ਪਰ ਦਾਅਵੇ 13 ਉਮੀਦਵਾਰਾਂ ਦੇ ਜੋ ਦਾਅਵੇ ਨੇ ਉਹ ਹਵਾ ਹਵਾਈ ਹੋ ਜਾਣਗੇ, ਲੇਕਿਨ ਸਿਰਫ ਇੱਕ ਬਣੇਗਾ ਕਿੰਗ। ਇਹ ਦੇਖਣਾ ਕਿ ਉਹ ਕਿੰਗ ਨੂੰ ਕਿੰਗ ਮੇਕਰ ਕੌਣ ਬਣਾਉਂਦਾ, ਕਿੰਗ ਮੇਕਰ ਕੌਣ ਹੋਵੇਗਾ ਔਰ ਕਿੰਗ ਕੌਣ ਹੋਵੇਗਾ। ਤਾਂ ਸਾਲ 2007 ਤੋਂ ਲੈ ਕੇ 22 ਤੱਕ ਦੀਆਂ ਹੁਣ ਤੁਹਾਨੂੰ ਦੱਸਦੇ ਹਾਂ ਇਸ ਸੀਟ ਦੇ ਉੱਤੇ ਕਿੰਨੀ ਵਾਰ ਵੋਟਾਂ ਹੋ ਚੁੱਕੀਆਂ ਨੇ ਤੇ ਕੌਣ-ਕੌਣ ਇਸ ਸੀਟ ਦੇ ਉੱਤੇ ਜਿੱਤ ਹਾਸਲ ਕਰ ਚੁੱਕਿਆ ਹੈ। ਸਭ ਤੋਂ ਪਹਿਲਾਂ ਸਾਲ 2007 ਦੇ ਵਿੱਚ ਜਦੋਂ ਸੀਟ ਨਵੀਂ-ਨਵੀਂ ਬਣੀ, ਲੁਧਿਆਣਾ ਵੈਸਟ ਦੀ ਸੀਟ ਨਵੀਂ-ਨਵੀਂ ਬਣੀ, ਤਾਂ ਉਸ ਵੇਲੇ ਹਰੀਸ਼ ਰਾਏ ਢਾਂਡਾ ਨੇ 2007 ਦੇ ਵਿੱਚ ਜਿੱਤ ਹਾਸਲ ਕੀਤੀ ਸੀ। ਤਾਂ ਆਗਾਜ਼ ਹੋਇਆ ਸੀ shiromaniakalidal ਤੋਂ। ਸਾਲ 2007 ਪਹਿਲੀ ਵਾਰ shiromaniakalidal ਇਸ ਸੀਟ ਦੇ ਉੱਤੇ ਜਿੱਤਿਆ ਤੇ ਉਸ ਤੋਂ ਬਾਅਦ 2012 ਔਰ 2017 ਦੇ ਵਿੱਚ ਇਸ ਸੀਟ ਦੇ ਉੱਤੇ ਕਾਂਗਰਸ ਪਾਰਟੀ ਨੇ ਕਬਜ਼ਾ ਕੀਤਾ ਤੇ ਦੋਹੇ ਵਾਰ BharatBhushanAshu ਨੇ ਜਿੱਤ ਹਾਸਲ ਕੀਤੀ, 12 ਔਰ 17। ਤੇ 2022 ਚ ਜਦੋਂ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਤੂਫਾਨ ਆਇਆ, ਤਾਂ ਉਸ ਵੇਲੇ ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦੀ ਸੀਟ ਤੋਂ ਇਸ ਸੀਟ ਦੇ ਉੱਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਤੇ ਫਿਰ ਉਸ ਤੋਂ ਬਾਅਦ ਉਹ ਆਪਣਾ ਟੈਨਿਓਰ ਪੂਰਾ ਨਹੀਂ ਕਰ ਸਕੇ, 5 ਸਾਲ ਦਾ ਟੈਨਿਓਰ ਪੂਰਾ ਨਹੀਂ ਕਰ ਸਕੇ। ਤੇ ਫਿਰ ਉਸ ਤੋਂ ਬਾਅਦ ਜਦੋਂ ਟੈਨਿਓਰ ਨਹੀਂ ਪੂਰਾ ਹੋਇਆ, ਉਹਨਾਂ ਦੀ ਵਿੱਚ ਹੀ ਮੌਤ ਹੋ ਗਈ ਸੀ, ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ, ਸੀਟ ਖਾਲੀ ਹੋ ਗਈ ਸੀ। ਹੁਣ ਦੁਬਾਰਾ ਇਲੈਕਸ਼ਨ ਕਰਵਾਏ ਗਏ ਨੇ। 2 ਦਿਨ ਪਹਿਲਾਂ ਦੁਬਾਰਾ ਇਸ ਸੀਟ ਦੇ ਉੱਤੇ ਇਲੈਕਸ਼ਨ ਹੋਇਆ, 19 ਤਰੀਕ ਨੂੰ ਇਲੈਕਸ਼ਨ ਹੋਇਆ ਤੇ ਅੱਜ ਹੈ 23 ਤਰੀਕ ਤੇ ਅੱਜ ਪਤਾ ਚੱਲੇਗਾ ਕੌਣ ਜਿੱਤਦਾ, ਕਿਹਦੇ ਵਿੱਚ ਦਮ ਸੀ, ਕਿਹਦੀਆਂ ਗੱਲਾਂ ਦੇ ਵਿੱਚ ਦਮ ਸੀਗਾ, ਅੱਜ ਪਤਾ ਚੱਲ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਲਓ, ਬੀਜੇਪੀ ਦੇ ਉਮੀਦਵਾਰ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ। ਇਲੈਕਸ਼ਨ ਹੋ ਚੁੱਕਿਆ ਹੈ, ਰਿਜ਼ਲਟ ਆਉਣ ਵਾਲਾ ਹੈ, ਰਿਪੋਰਟ ਕਾਰਡ ਤਿਆਰ ਹੋ ਰਿਹਾ ਹੈ, ਸਿਗਨੇਚਰ ਪ੍ਰਿੰਸੀਪਲ ਦੇ ਰਹਿੰਦੇ ਆ ਸਾਈਨ ਕਰਨ ਵਾਲੇ। ਤਾਂ ਬੀਜੇਪੀ ਦੇ ਉਮੀਦਵਾਰ ਨੇ ਜੋ ਇਸ ਵਕਤ ਮੰਦਿਰ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਰਹੇ ਨੇ ਤਾਂ ਕਿ ਪ੍ਰਮਾਤਮਾ ਉਹਨਾਂ ਨੂੰ ਜਿੱਤ ਬਖਸ਼ੇ। ਤਾਂ ਜੀਵਨ ਗੁਪਤਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੀਜੇਪੀ ਦੇ ਉਮੀਦਵਾਰ ਨੇ ਜੀਵਨ ਗੁਪਤਾ, ਇਸ ਵੇਲੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਆਏ ਨੇ ਤੇ ਇਹਨਾਂ ਨੇ ਕਿਹਾ ਕਿ ਜਦ ਤੱਕ ਮੈਂ ਪ੍ਰਭੂ ਦਾ ਆਸ਼ੀਰਵਾਦ ਨਹੀਂ ਲੈ ਲੈਂਦਾ, ਉਸ ਵੇਲੇ ਤੱਕ ਮੈਂ ਕਾਊਂਟਿੰਗ ਸੈਂਟਰ ਤੇ ਨਹੀਂ ਜਾਵਾਂਗਾ। ਤੇ ਹੁਣ ਆਸ਼ੀਰਵਾਦ ਲੈਣ ਆਏ ਨੇ, ਜੋ ਨੰਦੀ ਮਹਾਰਾਜ ਨੇ ਉਹਨਾਂ ਦਾ ਆਸ਼ੀਰਵਾਦ ਲੈ ਰਹੇ ਨੇ, ਕੰਨ ਦੇ ਵਿੱਚ ਆਪਣੀ ਉਮੀਦ ਦੱਸ ਰਹੇ ਨੇ ਕਿ ਮੈਂ ਇਹ ਚਾਹੁੰਦਾ। ਤੇ ਉਸ ਤੋਂ ਬਾਅਦ ਇਹਨਾਂ ਦੀ ਜੋ ਮਨੋਕਾਮਨਾ ਹੈ ਪੂਰੀ ਹੋਵੇਗੀ ਜਾਂ ਨਹੀਂ, ਤਾਂ ਜਿੱਤ ਦੀ ਉਮੀਦ ਲੈ ਕੇ ਹੁਣ ਵਾਪਸ ਕਾਊਂਟਿੰਗ ਸੈਂਟਰ ਵੱਲ ਰਵਾਨਾ ਹੋਣਗੇ। ਤਾਂ ਉਸ ਤੋਂ ਬਾਅਦ ਜੀਵਨ ਗੁਪਤਾ ਕੀ ਕਹਿ ਰਹੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ, ਉਹ ਸੁਣਦੇ ਹਾਂ ਆਪਾਂ।
मैं तो हमेशा भगवान के आशीर्वाद से ही अपने कार्य करता हूं और आज काउंटिंग का दिन था, तो आज मैं, क्योंकि मैं भगवान भोलेनाथ जी का भगत हूं और भगवान भोलेनाथ जी की अपार कृपा मेरे पे हमेशा रहती है, तो आज मैंने माथा टेका मंदिर में आके और आशीर्वाद लिया है और यही कामना की है भगवान के आगे कि पंजाब को आगे लेके जाना है, पंजाब का सुनहरा भविष्य हमारा अच्छा हो, इसकी कामना मैंने की है। अब जो भी भगवान फैसला करेंगे, क्योंकि वो तो सर्वोसर्वा है, अब जो वो तय करेंगे वो मंजूर है। 34 साल के राजनीतिक जीवन में अगर परिवार मेरा साथ ना देता तो मैं कैसे काम कर सकता था? तो परिवार ने मेरा साथ दिया है और उसके कारण ही ये सब कार्य कर रहे हैं।
नतीजे आ रहे हैं, कैसे समझते हैं?
अब नतीजे आने के बाद ही कुछ बताऊंगा क्या समझना है, ठीक है ना जी।
ਤਾਂ ਲੁਧਿਆਣਾ ਵੈਸਟ ਦਾ ਬੈਸਟ ਕੌਣ ਹੋਵੇਗਾ? 14 ਉਮੀਦਵਾਰ ਮੈਦਾਨ ਦੇ ਵਿੱਚ ਡਟੇ ਹੋਏ ਨੇ, 14 ਹੀ ਰਾਉਂਡ ਦੀ ਕਾਊਂਟਿੰਗ ਹੋਣੀ ਹੈ। ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ। ਬਹੁਤ ਛੇਤੀ ਤੁਹਾਨੂੰ ਦੱਸਦੇ ਆ ਕੌਣ ਅੱਗੇ ਹੈ ਤੇ ਕੌਣ ਪਿੱਛੇ। ਲੇਕਿਨ ਇਹਨਾਂ 14 ਉਮੀਦਵਾਰਾਂ ਦੇ ਵਿੱਚੋਂ ਇੱਕ ਚਰਚਿਤ ਚਿਹਰਾ ਇੱਕ ਹੋਰ ਹੈ ਜੋ ਕਿ ਹਮੇਸ਼ਾ ਹੱਸਦਾ ਹੀ ਰਹਿੰਦਾ। ਇੱਕ ਵਾਰ ਰੋਇਆ ਸੀ ਤੇ ਉਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਛਾ ਗਿਆ। ਉਹ ਨਾਮ ਹੈ ਨੀਟੂ ਸ਼ਟਰਾਂ ਵਾਲਾ। ਨੀਟੂ ਸ਼ਟਰਾਂ ਵਾਲਾ ਵੀ ਚੋਣ ਮੈਦਾਨ ਦੇ ਵਿੱਚ ਡਟਿਆ ਹੋਇਆ ਹੈ। ਉਹ ਮੈਦਾਨ ਦੇ ਵਿੱਚ ਆ ਚੁੱਕਿਆ ਹੈ, ਨਿੱਤਰ ਚੁੱਕਿਆ ਹੈ। ਜਿੱਥੇ ਕਾਊਂਟਿੰਗ ਹੋ ਰਹੀ ਹੈ ਲੁਧਿਆਣਾ ਦੇ ਵਿੱਚ, ਨੀਟੂ ਸ਼ਟਰਾਂ ਵਾਲਾ ਉੱਥੇ ਪਹੁੰਚ ਚੁੱਕਿਆ ਹੈ। ਤੇ ਸੁਣੋ ਆਪਣੀਆਂ ਕਿਹੜੀਆਂ ਗੱਲਾਂ ਦੇ ਨਾਲ ਲੋਕਾਂ ਦੇ ਚਿਹਰਿਆਂ ਦੇ ਉੱਤੇ ਇੱਕ ਵਾਰ ਫਿਰ ਤੋਂ ਮੁਸਕਾਨ ਲਿਆ ਰਿਹਾ। ਕਹਿੰਦਾ ਭਾਵੇਂ ਜਿੱਤ ਹੋਵੇ ਜਾਂ ਹਾਰ, ਮੈਨੂੰ ਨਹੀਂ ਪੈਂਦਾ ਕੋਈ ਫਰਕ, ਬਸ ਇਮਾਨਦਾਰੀ ਜਿੱਤਣੀ ਚਾਹੀਦੀ ਹੈ। ਸੁਣੋ ਜਰਾ ਕੀ ਕਹਿ ਰਿਹਾ ਸ਼ਟਰਾਂ ਵਾਲਾ।
देखिए, मैं सोई हुई जनता को जगाना चाहता हूं। जे एक कैंडिडेट खड़ा होता है, उसके आगे 100 कैंडिडेट खड़ा हो जाए तो ये बदलाव आप ही करेंगे। पुलिस प्रशासन भी सुनेगी, कारपोरेशन भी सुनेगी, कचहरी, तहसील, हर जगह पे हमारी सुनवाई होगी। अगर हम लोगों में एक बंदा खड़ा है तो उसके सामने 20 बंदे, 40 बंदे नहीं खड़े होंगे ना, तो ये लोकतंत्र नहीं हो जाएगा। एक आम बंदे को वोट नहीं पड़ती, क्यों? इनके पास पैसा है, ये पैसा बांट के वोट ले लेते हैं, राशन बांट के वोट ले लेते हैं। इनको बोलो हक की वोट लेके दिखाए। हक सच की वोट बस एक ही बंदा ले सकता है, उसका नाम कल्ला नीटू शटरा वाला। और एक बात और बात करना चाहता हूँ कि जेड़ा अफसर तो आपकी बात नहीं सुनता, उस मीडिया को बुलाओ, उसका जुलूस निकाल दो। बस यही एक आइडिया रह गया। और मैं आपको बता रहा हूँ कि जो अफसर नहीं सुनता, बस एक ही आइडिया रह गया है कि उसका जुलूस निकाल दो, फिर वो आपकी बात सुनेगा। प्यार से तो कोई नहीं सुनता। मैंने हजारों बार लोगों को बेनती करके देख ली, अफसरों को भी।
मैं 9 बार खड़ा हो चुका, 10वीं बार, और मैंने मोदी साहब के सामने भी इलेक्शन लड़े हैं वाराणसी में और मैंने फाइल दाखिल की थी। 200 फाइल जमा हुई थी, उन्होंने सारी चोण कमीशन रद्द कर दी थी, क्योंकि ना तो बैलेट पेपर वोट छपनी थी तो ना तो मशीन में, ਇਸ ਕਰਕੇ ਉਹ ਸਭ ਹੀ ਕੈਂਸਲ ਹੋ ਗਿਆ ਥਾ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਰੱਬ ਨੂੰ ਕਦੀ ਨਾ ਭੁੱਲੋ। ਜਦੋਂ ਤੁਸੀਂ ਮਰ ਜਾਣਾ, ਸਾਰਾ ਕੁਝ ਇੱਥੇ ਰਹਿਣਾ। ਜਿਹੜੇ ਕਰੋੜਾਂ ਅਰਬਾਂ ਰੁਪਏ ਲੋਕੀ ਲੈ ਕੇ ਆਏ ਇੱਥੇ, ਸਭ ਖਤਮ ਹੋ ਜਾਣਾ। ਗਰੀਬਾਂ ਦੀ ਮਦਦ ਕਰੋ, ਲੋਕਾਂ ਨੂੰ ਮੁਸ਼ਕਲਾਂ ਚੋਂ ਕੱਢੋ। ਜੇ ਲੋਕ ਇਹ ਲੀਡਰ ਲੋਕ ਮੁਸ਼ਕਲਾਂ 'ਚ ਗਰੀਬਾਂ ਨੂੰ ਪਾ ਦਿੰਦੇ ਆ ਨਾ, ਕਿਤੇ ਕਿਸੇ ਸੁਣਵਾਈ ਨਹੀਂ ਹੁੰਦੀ ਬੰਦਿਆਂ ਦੀ। ਹਾਰ ਕੇ ਮੈਂ ਤਾਂ ਖੜਾ ਹੋਇਆ ਕਿ ਲੋਕਾਂ ਦੀ ਜਿੱਤ ਹੋਵੇ, ਇੱਕ ਲੋਕਤੰਤਰ ਆਵੇ, ਇੱਕ ਲੋਕਾਂ ਦੀ ਗੱਲ ਸੁਣੀ ਜਾਵੇ। ਅੱਜ ਕਿਤੇ ਵੀ ਚੱਲ ਜਾਓ, ਜਿਹੜਾ ਬੰਦਾ ਵੋਟ ਪਾਉਂਦਾ ਉਹਦੀ ਸੁਣਵਾਈ ਹੁੰਦੀ ਆ। ਆਹ ਵੋਟਾਂ ਪਾਉਣ ਤੋਂ ਬਾਅਦ ਦੇਖ ਲਿਓ ਕਿੱਦਾਂ ਰਿਜ਼ਲਟ ਨਿਕਲੇ ਆ। ਹਾਂਜੀ, ਦੇਖੋ ਜੀ, ਜਿੰਨੇ ਪੈਣਗੇ ਮੈਨੂੰ ਸੱਚ ਤੇ ਹੱਕ ਦੀ ਪਾਣਗੇ। ਨਾ ਮੈਂ ਕਿਸੇ ਨੂੰ ਪਾਣੀ ਪਿਆਇਆ, ਨਾ ਮੈਂ ਕਿਸੇ ਨੂੰ ਸ਼ਰਾਬ ਪਿਆਈ ਆ, ਨਾ ਮੈਂ ਕਿਸੇ ਨੂੰ ਪੈਸੇ ਦਿੱਤੇ, ਨਾ ਮੈਂ ਕਿਸੇ ਨੂੰ ਰਾਸ਼ਨ ਵੰਡਿਆ। ਮੈਂ ਰੱਬ ਦੀ ਕਸਮ ਖਾ ਕੇ ਨਾ, ਆਪਣੇ ਬੱਚਿਆਂ ਦੀ ਕਸਮ ਖਾ, ਨਹੀਂ ਤੇ ਇਹਨਾਂ ਨੂੰ ਕਸਮ ਖਵਾ ਕੇ ਪੁੱਛੋ ਇਹ ਬੰਦਿਆਂ ਨੇ ਕੀ ਕੁਛ ਨਹੀਂ ਵੰਡਿਆ।
ਤਾਂ ਇਸ ਵੇਲੇ ਦੀ ਵੱਡੀ ਖਬਰ, ਪੋਸਟ ਬੈਲਟ ਪੇਪਰ ਨੇ, ਉਹਨਾਂ ਦੀ ਗਿਣਤੀ ਪੂਰੀ ਹੋ ਚੁੱਕੀ ਹੈ। ਬਹੁਤ ਛੇਤੀ ਤੁਹਾਨੂੰ ਦੱਸਣ ਦੇ ਅਸੀਂ ਕਿ ਕੀ ਪਹਿਲਾ ਜੋ ਰੁਝਾਨ ਹੈ ਕੀ ਆਵੇਗਾ। ਬਹੁਤ ਛੇਤੀ ਸਾਡੇ ਨਾਲ ਜੁੜੇ ਰਹੋ। ਔਰ ਇਸ ਵੇਲੇ ਜੋ ਮੇਨ ਸਰਵਰ ਕੰਪਿਊਟਰ ਹੁੰਦਾ ਹੈ, ਉਹਦੇ ਨਾਲ ਈਵੀਐਮ ਮਸ਼ੀਨਾਂ ਨੂੰ ਜੋੜ ਦਿੱਤਾ ਗਿਆ ਹੈ। ਹੁਣ ਈਵੀਐਮ ਮਸ਼ੀਨਾਂ ਦੀ ਗਿਣਤੀ ਹੋਣਾ ਸ਼ੁਰੂ ਹੋ ਗਈ ਹੈ। ਕੁੱਲ ਮਿਲਾ ਕੇ 14 ਰਾਉਂਡ ਹੋਣੇ ਨੇ। ਪਹਿਲੇ ਰਾਉਂਡ ਦੀਆਂ ਈਵੀਐਮ ਮਸ਼ੀਨਾਂ ਜੋੜ ਦਿੱਤੀਆਂ ਗਈਆਂ ਨੇ ਮਾਸਟਰ ਕੰਪਿਊਟਰ ਦੇ ਨਾਲ। ਹੁਣ ਮਾਸਟਰ ਕੰਪਿਊਟਰ ਦੇ ਵਿੱਚ ਟੋਟਲ ਅੰਕੜਾ ਆ ਜਾਵੇਗਾ ਕਿ ਪਹਿਲੇ ਰਾਉਂਡ ਦੇ ਵਿੱਚ ਕੌਣ ਅੱਗੇ ਚੱਲ ਰਿਹਾ ਹੈ। ਔਰ ਇਹ ਹਮੇਸ਼ਾ ਦੇਖਣਾ ਦਿਲਚਸਪ ਹੁੰਦਾ ਹੈ ਔਰ ਤੁਹਾਨੂੰ ਤਾਂ ਪਤਾ ਹੀ ਹੋਊਗਾ ਦਰਸ਼ਕੋ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਦੌੜ ਜਾਂਦਾ ਹੈ, ਫਿਰ ਬਾਕੀ ਬਾਹਲਾ ਪਿੱਛੇ ਰਹਿ ਜਾਂਦੇ ਨੇ। ਤੇ ਜੇ ਪਹਿਲੇ ਹੀ ਰਾਉਂਡ ਦੇ ਵਿੱਚ ਜਿਹੜਾ ਵੀ ਉਮੀਦਵਾਰ ਵੱਡੀ ਲੀਡ ਬਣਾ ਗਿਆ, ਉਹਨੂੰ ਫਿਰ ਪਛਾੜਨਾ ਬੜਾ ਔਖਾ ਹੋ ਜਾਵੇਗਾ ਉਸ ਤੋਂ ਬਾਅਦ। ਹਾਲਾਂਕਿ ਇਹ ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਵੇਂ ਸੀਸਾ ਇੱਕ ਝੂਟਾ ਹੁੰਦਾ ਹੈ ਜਾਂ ਫਿਰ ਪੈਂਡੂਲਮ ਹੁੰਦਾ ਹੈ, ਤੱਕੜੀ ਹੁੰਦੀ ਹੈ, ਜਿਵੇਂ ਕਦੇ ਇੱਕ ਪਾਸਾ ਭਾਰੀ, ਕਦੇ ਦੂਆ ਪਾਸਾ ਭਾਰੀ, ਇਹ ਵੀ ਚੀਜ਼ ਅਸੀਂ ਬੜੀ ਵਾਰ ਦੇਖੀ ਹੈ। ਲੇਕਿਨ ਅਕਸਰ ਇਹ ਹੁੰਦਾ ਹੈ, ਜਿਹੜਾ ਬੰਦਾ ਇੱਕ ਵਾਰ ਅੱਗੇ ਨਿਕਲ ਗਿਆ, ਫਿਰ ਉਹਨੂੰ ਪਿੱਛੇ ਕਰਨਾ ਬੜਾ ਔਖਾ ਹੋ ਜਾਂਦਾ ਹੈ। ਔਰ ਈਵੀਐਮ ਮਸ਼ੀਨਾਂ ਨੂੰ ਜੋੜ ਦਿੱਤਾ ਗਿਆ ਮੇਨ ਸਰਵਰ ਵੱਡੇ ਕੰਪਿਊਟਰ ਦੇ ਨਾਲ। ਹੁਣ ਈਵੀਐਮ ਮਸ਼ੀਨਾਂ ਦੀ ਗਿਣਤੀ ਹੋਣਾ ਸ਼ੁਰੂ ਹੋ ਗਈ ਹੈ। ਕੁਝ ਹੀ ਮਿੰਟਾਂ ਦੇ ਵਿੱਚ ਪਹਿਲਾ ਰੁਝਾਨ ਤੁਹਾਡੇ ਸਾਹਮਣੇ ਆ ਜਾਵੇਗਾ ਕਿ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ। ਔਰ ਜਿਸ ਤਰੀਕੇ ਦੇ ਨਾਲ VOTING centre ਦੇ ਬਾਹਰ ਵੱਖੋ ਵੱਖਰੀਆਂ ਪਾਰਟੀਆਂ ਦੇ ਬੰਦੇ ਖੜੇ ਨੇ, ਕਿਸੇ ਦੀਆਂ ਚਿਹਰੇ ਖਿੜੇ ਹੋਏ ਨੇ, ਕਿਸੇ ਦੇ ਚਿਹਰੇ ਮੁਰਝਾਏ ਹੋਏ ਨੇ। ਤਾਂ ਇੱਕ ਗੱਲ ਤਾਂ ਸਾਫ਼ ਹੈ ਕਿ ਕੁਝ ਵੱਡਾ ਉਲਟਫੇਰ ਹੋ ਚੁੱਕਿਆ ਹੈ, ਵੱਡਾ ਉਲਟਫੇਰ ਹੋ ਚੁੱਕਿਆ ਹੈ, ਪਰ ਕੀ ਹੋਇਆ ਇਹ ਬਹੁਤ ਛੇਤੀ ਪਤਾ ਚੱਲ ਜਾਵੇਗਾ। ਈਵੀਐਮ ਮਸ਼ੀਨਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ। 14 ਰਾਊਂਡ ਦੇ ਵਿੱਚ ਗਿਣਤੀ ਹੋਣੀ ਹੈ। ਪਹਿਲੇ ਰਾਊਂਡ ਦੀ ਗਿਣਤੀ ਸ਼ੁਰੂ ਹੋ ਗਈ ਹੈ। ਬਹੁਤ ਛੇਤੀ ਕੁਝ ਹੀ ਮਿੰਟਾਂ ਦੇ ਵਿੱਚ, ਕੁਝ ਹੀ ਪਲਾਂ ਦੇ ਵਿੱਚ ਸਾਡੇ ਕੋਲ ਸਾਹਮਣੇ ਆ ਜਾਵੇਗੀ ਰਿਪੋਰਟ ਕਿ ਆਖਿਰਕਾਰ ਕਿਹੜਾ ਘੋੜਾ ਅੱਗੇ ਦੌੜ ਰਿਹਾ ਹੈ ਤੇ ਕਿਹੜਾ ਘੋੜਾ ਖੱਚਰ ਬਣ ਕੇ ਪਿੱਛੇ ਰਹਿ ਗਿਆ ਹੈ। ਬਹੁਤ ਛੇਤੀ ਪਤਾ ਚੱਲ ਜਾਵੇਗਾ ਕਿ ਕੀ ਨਤੀਜੇ ਆਉਂਦੇ ਨੇ, ਕੌਣ ਜਿੱਤ ਰਿਹਾ ਹੈ, ਕੌਣ ਹਾਰਦਾ, ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ। ਲੇਕਿਨ ਜਿਸ ਤਰੀਕੇ ਦੇ ਨਤੀਜੇ ਆ ਰਹੇ ਨੇ, ਹੈਰਾਨ ਤਾਂ ਲੋਕ ਜ਼ਰੂਰ ਨੇ, ਕਿਉਂਕਿ ਜੋ VOTING centre ਦੇ ਬਾਹਰ ਚਿਹਰੇ ਦਿਖ ਰਹੇ ਨੇ, ਕਈਆਂ ਦੇ ਚਿਹਰੇ ਉਤਰੇ ਹੋਏ ਨੇ ਔਰ ਕਈ ਪੂਰੇ ਕੌਨਫੀਡੈਂਟ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਸੀ ਕਿ ਅਸੀਂ ਆਪਣੀ ਸੀਟ ਆਪਣੇ ਕੋਲ ਬਚਾ ਕੇ ਰੱਖਾਂਗੇ। ਗੁਰਪ੍ਰੀਤ ਗੋਗੀ ਨੇ ਜੋ ਜਿੱਤ ਦਾ ਇੱਥੇ ਚਿਰਾਗ ਬਾਲਿਆ ਸੀਗਾ, ਅਸੀਂ ਉਹਨੂੰ ਬੁਝਣ ਨਹੀਂ ਦੇਵਾਂਗੇ। ਪਰ ਦੂਏ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜੋਰਾਂ ਸ਼ੋਰਾਂ ਦੇ ਨਾਲ shiromaniakalidal ਨੇ ਪ੍ਰਚਾਰ ਕੀਤਾ, ParupkarSinghGhuman ਨੇ ਪ੍ਰਚਾਰ ਕੀਤਾ, ਲੋਕ ਆਪ ਅੱਗੇ ਆਏ। ਜਿਸ ਤਰੀਕੇ ਨਾਲ ਪਰਉਪਕਾਰ ਸਿੰਘ ਘੁੰਮਣ ਨੇ ਐਸੇ ਕੇਸ ਵੀ ਲੜੇ, ਐਡਵੋਕੇਟ ਨੇ ਮੁਫਤ ਦੇ ਵਿੱਚ ਕੇਸ ਲੜੇ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਲੜੇ, ਤਾਂ ਇਸ ਤਰੀਕੇ ਦੇ ਨਾਲ ਉਹ ਪਰਿਵਾਰ ਆਪ ਆ ਕੇ shiromaniakalidal ਦੇ ਨਾਲ ਜੁੜੇ। ਇਹੀ ਦਾਅਵਾ ਕਾਂਗਰਸ ਪਾਰਟੀ ਵੀ ਕਰ ਰਹੀ ਹੈ, BharatBhushanAshu ਕਰ ਰਹੇ ਨੇ ਕਿ ਜੋ ਵਪਾਰੀਆਂ ਦਾ ਸੱਤਿਆਨਾਸ਼ ਕਰ ਦਿੱਤਾ ਇਸ ਪਾਰਟੀ ਨੇ, ਜਿਹੜੇ ਕਿ ਇਸ ਵਕਤ ਸੱਤਾ ਦੇ ਵਿੱਚ ਹੈ, ਲੋਕੀ ਮਾਫ ਨਹੀਂ ਕਰਨਗੇ। ਤਾਂ ਲੁਧਿਆਣਾ ਵੈਸਟ ਦੇ ਵਿੱਚ ਆਸ਼ੂ ਹੀ ਹੋਣਗੇ ਬੈਸਟ, ਇਹ BharatBhushanAshu ਉਹਨਾਂ ਦੇ ਸਮਰਥਕ ਦਾਅਵਾ ਕਰਦੇ ਨਜ਼ਰ ਆ ਰਹੇ ਨੇ। ਔਰ ਧੱਕੇਸ਼ਾਹੀ ਦੇ ਆਰੋਪ ਤਾਂ ਸਾਰੀਆਂ ਪਾਰਟੀਆਂ ਨੇ ਲਾਏ, ਭਾਵੇਂ ਬੀਜੇਪੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦੇ ਉੱਤੇ ਜੋ ਵੀ ਆਰੋਪ ਲਗਾਏ ਨੇ, ਭਾਵੇਂ ਬੀਜੇਪੀ ਨੇ ਲਗਾਏ ਹੋਣ, shiromaniakalidal ਨੇ ਲਗਾਏ ਹੋਣ ਜਾਂ ਫਿਰ ਕਾਂਗਰਸ ਪਾਰਟੀ ਨੇ ਲਗਾਏ ਹੋਣ, ਜੋ ਕਿ ਆਜ਼ਾਦ ਉਮੀਦਵਾਰ ਨੇ ਉਹਨਾਂ ਨੇ ਲਗਾਏ ਹੋਣ, ਸਾਰੇ ਕਹਿੰਦੇ ਨੇ ਕਿ ਜਿੰਨਾ ਸਾਰਾ ਇਨਫਰਾਸਟ੍ਰਕਚਰ ਹੈ ਸਾਰਾ ਆਮ ਆਦਮੀ ਪਾਰਟੀ ਦੇ ਹੱਥ ਵਿੱਚ ਸੀ। ਤਾਂ ਉਹਨਾਂ ਨੇ ਜੋ ਨਜਾਇਜ਼ੀਆਂ ਕੀਤੀਆਂ ਨੇ, ਧੱਕਾ ਕੀਤਾ, ਨਜਾਇਜ਼ ਇਸਤੇਮਾਲ ਕੀਤਾ ਹੈ, ਪ੍ਰਸ਼ਾਸਨ ਦਾ ਇਸਤੇਮਾਲ ਕੀਤਾ ਹੈ, ਪੁਲਿਸ ਮਹਿਕਮੇ ਦਾ ਇਸਤੇਮਾਲ ਕੀਤਾ ਹੈ ਲੋਕਾਂ ਨੂੰ ਦਬਾਉਣ ਦੇ ਲਈ, ਧਮਕਾਉਣ ਦੇ ਲਈ, ਡਰਾਉਣ ਦੇ ਲਈ, ਤਾਂ ਇਹਦੇ ਨਤੀਜੇ ਭੁਗਤਣੇ ਪੈਣਗੇ। ਲੋਕ ਦੇਖ ਰਹੇ ਨੇ ਔਰ ਪਤਾ ਚੱਲ ਜਾਵੇਗਾ ਕਿ ਨਤੀਜੇ ਕੀ ਭੁਗਤਣੇ ਪੈਣਗੇ, ਕਿ ਵਾਕਈ ਨਤੀਜੇ ਭੁਗਤਣੇ ਪੈਣਗੇ ਜਾਂ ਫਿਰ ਆਮ ਆਦਮੀ ਪਾਰਟੀ ਆਪਣੀ ਸੀਟ ਬਚਾ ਸਕੇਗੀ। ਕਿਉਂ? ਕਿਉਂਕਿ ਇਹ ਸੈਮੀਫਾਈਨਲ ਹੈ। ਇਹ ਜੋ ਲੁਧਿਆਣਾ ਵੈਸਟ ਦੀ ਚੋਣ ਹੈ ਇਹ ਸੈਮੀਫਾਈਨਲ ਹੈ। 2 ਸਾਲ ਰਹਿ ਗਏ ਨੇ, 2 ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਦੁਬਾਰਾ ਤੋਂ 27 ਦੇ ਵਿੱਚ ਇਲੈਕਸ਼ਨ ਹੋਣੇ ਨੇ, 25 ਤਾਂ ਅੱਧਾ ਗਿਆ ਲਓ, ਇਸ ਤੋਂ ਬਾਅਦ 27 ਦੇ ਅਪ੍ਰੈਲ ਮਾਰਚ ਦੇ ਵਿੱਚ ਇਲੈਕਸ਼ਨ ਤਾਂ ਹੋ ਜਾਂਦੇ ਆ। ਤੇ ਸੋਚੋ 2 ਸਾਲ ਤੋਂ ਵੀ ਘੱਟ ਦਾ ਸਮਾਂ ਬਾਕੀ ਹੈ ਤੇ ਇਹ ਸੈਮੀਫਾਈਨਲ ਹੈ ਆਮ ਆਦਮੀ ਪਾਰਟੀ ਦੇ ਲਈ ਵੀ, shiromaniakalidal ਦੇ ਲਈ ਵੀ, ਕਾਂਗਰਸ ਪਾਰਟੀ ਦੇ ਲਈ ਵੀ, ਬੀਜੇਪੀ ਦੇ ਲਈ ਵੀ, ਹੋਰ ਤਮਾਮ ਜਿਹੜੀਆਂ ਵੱਖੋ ਵੱਖਰੀਆਂ ਪਾਰਟੀਆਂ ਨੇ, ਸੀਪੀਆਈ, ਸੀਪੀਐਮ, shiromaniakalidal ਅੰਮ੍ਰਿਤਸਰ, ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਇਹ ਟੈਸਟ ਹੈ। ਇਹ ਟੈਸਟ ਦੇ ਵਿੱਚ ਕੀ ਪਾਸ ਹੋਣਗੇ ਜਾਂ ਫਿਰ ਨਹੀਂ, ਇਹ ਵਾਕਈ ਦੇਖਣਾ ਬੜਾ ਦਿਲਚਸਪ ਹੋਵੇਗਾ। ਕਿਉਂ? ਕਿਉਂਕਿ ਨਤੀਜੇ ਬਹੁਤ ਛੇਤੀ ਤੁਹਾਡੇ ਸਾਹਮਣੇ ਆਣਗੇ। ਇਸ ਵਕਤ 9 ਵਜੇ ਦਾ ਸਮਾਂ ਹੋ ਰਿਹਾ, 9 ਵੱਜਣ ਵਾਲੇ ਆ, ਥੋੜਾ ਹੀ ਸਮਾਂ ਰਹਿੰਦਾ, 10 ਮਿੰਟ ਦਾ ਸਮਾਂ ਬਾਕੀ ਹੈ। ਲੇਕਿਨ ਅਗਲੇ 3 ਘੰਟਿਆਂ ਦੇ ਵਿੱਚ, ਯਾਨੀ 12 ਵਜੇ ਲਗਾ ਲਓ, ਲੋਕੀ ਤਾਂ 11 ਕਹਿ ਰਹੇ ਨੇ, ਮੈਂ ਕਹਿੰਦਾ 12 ਵਜੇ ਤੱਕ ਲਗਾ ਲਓ, 12 ਵਜੇ ਤੱਕ ਤੁਹਾਨੂੰ ਇੱਕ ਨਵਾਂ ਐਮਐਲਏ ਮਿਲ ਜਾਵੇਗਾ ਪੰਜਾਬ ਦਾ ਕਿ ਕੌਣ ਹੋਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਛੇਤੀ ਇਹ ਪਤਾ ਚੱਲ ਜਾਵੇਗਾ ਕਿ ਲੁਧਿਆਣਾ ਵੈਸਟ ਵਿੱਚ ਕਿਹਨੇ ਮਾਰੀ ਹੈ ਬਾਜ਼ੀ, ਕੌਣ ਹੋਵੇਗਾ ਐਮਐਲਏ, ਬਹੁਤ ਛੇਤੀ ਪਤਾ ਚੱਲ ਜਾਵੇਗਾ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਬਾਹਰ ਹੋ ਰਿਹਾ। ਤਾਂ ਪਹਿਲਾ ਰੁਝਾਨ ਆ ਚੁੱਕਿਆ ਹੈ, ਕੁਝ ਹੀ ਪਲਾਂ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ। ਤਾਂ 14 ਰਾਊਂਡ ਦੇ ਵਿੱਚੋਂ ਪਹਿਲਾ ਰੁਝਾਨ ਆ ਚੁੱਕਿਆ, ਤੁਹਾਨੂੰ ਬਹੁਤ ਛੇਤੀ ਦੱਸਦੇ ਹਾਂ। ਪੋਸਟਲ ਬੈਲਟ ਪੇਪਰਾਂ ਦੀ ਜੋ ਗਿਣਤੀ ਹੈ ਉਹ ਮੁਕੰਮਲ ਹੋ ਚੁੱਕੀ ਹੈ, ਹੁਣ ਈਵੀਐਮ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਪਹਿਲਾ ਰੁਝਾਨ ਸਾਹਮਣੇ ਆ ਚੁੱਕਿਆ ਹੈ, ਬਹੁਤ ਛੇਤੀ ਦੱਸਦੇ ਹਾਂ ਕਿਹੜੀ ਪਾਰਟੀ ਅੱਗੇ ਚੱਲੇਗੀ। 14 ਦੇ ਵਿੱਚੋਂ ਪਹਿਲਾ ਰਾਊਂਡ ਲਗਭਗ ਪੂਰਾ ਹੋ ਚੁੱਕਿਆ ਹੈ, ਬਸ ਜੁੜੇ ਰਹੋ ਕੁਝ ਹੀ ਪਲਾਂ ਦੇ ਵਿੱਚ, ਕੁਝ ਹੀ ਪਲਾਂ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕੌਣ ਅੱਗੇ ਹੈ, ਕੌਣ ਪਿੱਛੇ ਹੈ, ਕੌਣ ਫਾਡੀ ਚੱਲ ਰਿਹਾ ਹੈ, ਸਭ ਤੋਂ ਮੂਹਰੇ ਕੌਣ ਹੈ, ਤੁਹਾਨੂੰ ਹੁਣੀ ਅਸੀਂ ਦੱਸਣ ਜਾ ਰਹੇ ਹਾਂ। ਪਰ ਇੱਕ ਵਾਰ ਫਿਰ ਤੋਂ ਜਾਣ ਲਓ ਚਾਰੇ ਉਮੀਦਵਾਰ ਕਿਹੜੇ ਕਿਹੜੇ ਨੇ ਜੋ ਕਿ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ ਔਰ ਕੀ ਹੈ ਉਹਨਾਂ ਦੀ ਪਰਫਾਰਮੈਂਸ, ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸਣ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਹੜੀ ਪਾਰਟੀ ਦਾ ਉਮੀਦਵਾਰ ਕਿੰਨਵੇਂ ਨੰਬਰ ਤੇ ਹੈ। ਸੰਜੀਵ ਅਰੋੜਾ ਸਭ ਤੋਂ ਵੱਧ ਉਮੀਦਵਾਰ, ਜੋ ਸਭ ਤੋਂ ਵੱਧ ਜਿਹੜੀ ਉਮੀਦ ਹੈ ਆਮ ਆਦਮੀ ਪਾਰਟੀ ਨੂੰ ਆਪਣੇ ਸੰਜੀਵ ਅਰੋੜਾ ਦੇ ਉੱਤੇ ਹੈ। ਕਿਉਂ? ਕਿਉਂਕਿ ਜੋ ਇਹਨਾਂ ਦੇ ਪਹਿਲਾਂ ਕੈਂਡੀਡੇਟ ਸੀਗੇ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸੀਟ ਖਾਲੀ ਹੋ ਗਈ ਸੀ, ਸੀਟ ਬਚਾਉਣ ਦੀ ਦੌੜ ਲੱਗੀ ਹੋਈ ਹੈ। ਸੀਟ ਬਚਾਉਣ ਦੀ ਦੌੜ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰਿਆ ਸੀ। ਕੀ ਸੰਜੀਵ ਅਰੋੜਾ ਆਪਣੀ ਸੀਟ ਬਚਾ ਪਾਣਗੇ? ਕੀ shiromaniakalidal ਦਾ ਉਮੀਦਵਾਰ ਹੈ ਜੋ ParupkarSinghGhuman, ਉਹ ਜਿੱਤਣਗੇ? ਕੀ ਜੀਵਨ ਗੁਪਤਾ ਬੀਜੇਪੀ ਦੇ ਉਮੀਦਵਾਰ ਨੇ, ਉਹ ਜਿੱਤਣਗੇ? ਜਾਂ BharatBhushanAshu ਤੀਸਰੀ ਵਾਰ ਵਿਧਾਨ ਸਭਾ ਦੀਆਂ ਦਹਲੀਜ਼ ਦੇ ਉੱਤੇ ਆਪਣਾ ਕਦਮ ਰੱਖਣਗੇ? ਬਹੁਤ ਛੇਤੀ ਪਤਾ ਚੱਲ ਜਾਵੇਗਾ। ਕੁਝ ਹੀ ਪਲਾਂ ਦੇ ਵਿੱਚ ਪਹਿਲਾ ਰੁਝਾਨ ਆਉਣ ਵਾਲਾ ਹੈ। ਕਿਉਂ? ਕਿਉਂਕਿ ਪਹਿਲੇ ਰਾਊਂਡ ਦੀ voting ਮੁਕੰਮਲ ਹੋ ਚੁੱਕੀ ਹੈ। ਦੂਸਰੇ ਰਾਊਂਡ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵੱਡੇ ਸਰਵਰ ਕੰਪਿਊਟਰ ਦੇ ਨਾਲ ਜੋੜ ਦਿੱਤੀਆਂ ਗਈਆਂ ਨੇ। ਬਹੁਤ ਛੇਤੀ 1 ਮਿੰਟ ਦਾ ਸਮਾਂ, ਬਸ 2 ਮਿੰਟ ਦਾ ਸਮਾਂ, ਜਿੰਨਾ ਵੀ ਹੈ ਕੁਝ ਮਿੰਟਾਂ ਦਾ ਸਮਾਂ, ਉਹਦੇ ਵਿੱਚ ਪਤਾ ਚੱਲ ਜਾਵੇਗਾ ਕਿ ਕਿਹੜੀ ਪਾਰਟੀ ਅੱਗੇ ਹੈ ਤੇ ਕਿਹੜੀ ਪਾਰਟੀ ਪਿੱਛੇ ਹੈ। ਤਾਂ ਬਹੁਤ ਛੇਤੀ ਪਤਾ ਚੱਲੇਗਾ ਆਮ ਆਦਮੀ ਪਾਰਟੀ, ਕਾਂਗਰਸ, shiromaniakalidal, ਬੀਜੇਪੀ ਜਾਂ ਫਿਰ ਅਦਰ। 14 ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਸੀ। ਉਹਨਾਂ ਦੇ voting ਦਾ ਸਮਾਂ ਨਿਕਲ ਚੁੱਕਿਆ ਸੀ, 2 ਦਿਨ ਹੋ ਚੁੱਕੇ ਨੇ ਤੇ ਅੱਜ ਹੈ ਨਤੀਜਿਆਂ ਦਾ ਦਿਨ, ਨਤੀਜਿਆਂ ਦੀ ਘੜੀ। ਪੇਪਰ ਇਹਨਾਂ ਨੇ ਦੇ ਦਿੱਤਾ ਤੇ ਅੱਜ ਹੈ ਰਿਜ਼ਲਟ। ਰਿਜ਼ਲਟ ਆ ਚੁੱਕਿਆ ਹੈ ਤੇ ਬਸ ਹੁਣ ਸਿਗਨੇਚਰ ਹੋਣੇ ਬਾਕੀ ਨੇ ਤੇ ਰਿਜ਼ਲਟ ਦਾ ਰਿਪੋਰਟ ਕਾਰਡ ਆਣਾ ਬਾਕੀ ਹੈ, ਜੋ ਕਿ ਅਗਲੇ 3 ਘੰਟੇ ਦੇ ਵਿੱਚ ਸਥਿਤੀ ਪੂਰੀ ਦੀ ਪੂਰੀ 2 ਤੋਂ 3 ਘੰਟਿਆਂ 'ਚ ਕਲੀਅਰ ਹੋ ਜਾਵੇਗੀ। ਲੇਕਿਨ ਜਿਸ ਤਰੀਕੇ ਦੇ ਨਾਲ ਜੋ ਕੁਝ ਬਾਹਰ ਵਰਕਰ ਖੜੇ ਨੇ, ਉਹਨਾਂ ਦੇ ਮੁਰਝਾਏ ਹੋਏ ਚਿਹਰੇ ਦੱਸ ਰਹੇ ਨੇ ਕਿ ਕਿਤੇ ਨਾ ਕਿਤੇ ਨਿਰਾਸ਼ਾ ਹੱਥ ਲੱਗਣ ਜਾ ਰਹੀ ਹੈ। ਔਰ ਕਿਹਦੇ ਹੱਥ ਲੱਗਣ ਜਾ ਰਹੀ ਹੈ ਨਿਰਾਸ਼ਾ, ਇਹ ਅਸੀਂ ਤੁਹਾਨੂੰ ਦੱਸਾਂਗੇ। 14 ਦੇ ਵਿੱਚੋਂ ਪਹਿਲੇ ਰਾਊਂਡ ਦੀ voting ਹੋ ਚੁੱਕੀ ਹੈ, ਵੋਟਾਂ ਦੀ ਗਿਣਤੀ ਪਰ ਹਾਲੇ ਵੀ ਲਗਾਤਾਰ ਜਾਰੀ ਹੈ। ਪੋਸਟ ਬੈਲਟ ਪੇਪਰ ਦੀ ਗਿਣਤੀ ਪੂਰੀ ਹੋ ਚੁੱਕੀ ਹੈ। ਬਹੁਤ ਛੇਤੀ ਹੁਣ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕੌਣ ਅੱਗੇ ਜਾਵੇਗਾ, ਕੌਣ ਪਿੱਛੇ ਰਹੇਗਾ, ਇਹਦਾ ਵੀ ਹੁਣ ਛੇਤੀ ਹੀ ਪਤਾ ਚੱਲ ਜਾਵੇਗਾ। ਲੇਕਿਨ ਸਾਲ 2007 ਦੇ ਵਿੱਚ ਹਰੀਸ਼ ਰਾਏ ਢਾਂਡਾ, ਜੋ ਕਿ shiromaniakalidal ਦੇ ਉਮੀਦਵਾਰ ਸੀ, ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਕੀ 7 ਤੋਂ ਬਾਅਦ 25 ਦੇ ਵਿੱਚ ਕਰੀਬ 20 ਸਾਲ ਦਾ ਵਕਫਾ, ਯਾਨੀ 18 ਸਾਲ ਹੋ ਚੁੱਕੇ ਨੇ, shiromaniakalidal ਇਸ ਸੀਟ ਦੇ ਉੱਤੇ ਮੁੜ ਕੇ ਵਾਪਸ ਨਹੀਂ ਆਈ। shiromaniakalidal ਨੂੰ ਉਮੀਦ ਹੋਵੇਗੀ ਕਿ 18 ਸਾਲਾਂ ਬਾਅਦ ਹੀ ਸਹੀ ਲੁਧਿਆਣਾ ਵੈਸਟ 'ਚ ਅਸੀਂ ਬੈਸਟ ਬਣੀਏ ਔਰ ਵਾਪਸੀ ਕਰੀਏ। ਉਧਰ ਦੂਸਰੇ ਪਾਸੇ ਹੈਟ੍ਰਿਕ ਤੋਂ ਪਿਛੜ ਗਏ ਸੀਗੇ BharatBhushanAshu. ਸਾਲ 2007, ਸਾਲ 2012 ਔਰ ਸਾਲ 2017 BharatBhushanAshu ਨੇ ਜਿੱਤ ਹਾਸਲ ਕੀਤੀ ਸੀ। ਦੋ ਵਾਰ ਵਿਧਾਨ ਸਭਾ ਜਾ ਚੁੱਕੇ ਨੇ, ਕਿ ਤੀਸਰੀ ਵਾਰ ਜਾਣਗੇ ਜਾਂ ਫਿਰ ਨਹੀਂ? ਕਿਉਂਕਿ ਮੁਕਾਬਲਾ ਤਾਂ BharatBhushanAshu ਵੀ ਕਹਿ ਰਹੇ ਸੀ ਕਿ ਮੁਕਾਬਲਾ ਤਾਂ ਸਿਰਫ ਮੇਰਾ ਹੀ ਹੈ, ਹੋਰ ਕੋਈ ਨਹੀਂ ਹੈ ਮੈਦਾਨ ਦੇ ਵਿੱਚ, ਫਾਲਤੂ ਦੇ ਵਿੱਚ ਕਿਸੇ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ। ਇਸ ਤਰੀਕੇ ਦੇ ਜੋ BharatBhushanAshu ਕਹਿੰਦੇ ਸੀ ਕਿ ਨਤੀਜੇ ਤਾਂ ਮੇਰੇ ਹੱਕ ਦੇ ਵਿੱਚ ਹੀ ਆਣਗੇ, ਜੋ ਕਿ ਆਮ ਆਦਮੀ ਪਾਰਟੀ ਭਾਵੇਂ ਪਿਛਲੇ ਸਾਲ ਜਿੱਤ ਗਈ ਸੀ, ਜੋ ਪਿਛਲੀਆਂ ਚੋਣਾਂ ਹੋਈਆਂ ਸੀ 2022 ਦੀਆਂ, ਲੇਕਿਨ ਇਸ ਵਾਰ ਉਹਨਾਂ ਨੂੰ ਜਿੱਤ ਹਾਸਲ ਨਹੀਂ ਹੋਵੇਗੀ, ਤਾਂ BharatBhushanAshu ਨੇ ਦਾਅਵਾ ਕੀਤਾ ਸੀ। ਔਰ ਗੁਰਪ੍ਰੀਤ ਗੋਗੀ ਦੀ ਮੌਤ ਹੋ ਚੁੱਕੀ ਹੈ, ਇਸ ਕਰਕੇ ਸੀਟ ਖਾਲੀ ਹੋ ਚੁੱਕੀ ਹੈ ਇਸ ਦੀ ਵੀ। ਤੇ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਸਾਲ 2022 ਦੀ, ਤਾਂ ਉਦੋਂ ਗੁਰਪ੍ਰੀਤ ਸਿੰਘ ਗੋਗੀ ਜਿੱਤੇ ਸੀ। 17 ਔਰ 12 ਦੇ ਵਿੱਚ BharatBhushanAshu ਜਿੱਤੇ ਸੀ ਤੇ ਉਸ ਤੋਂ ਪਹਿਲਾਂ 2007 ਦੀ ਗੱਲ ਕਰੀਏ ਤਾਂ ਉਦੋਂ ਹਰੀਸ਼ ਰਾਏ ਢਾਂਡਾ ਜਿੱਤੇ ਸੀ। ਤਾਂ shiromaniakalidal ਵੀ ਉਮੀਦ ਦੇ ਵਿੱਚ ਹੈ ਕਿ 18 ਸਾਲਾਂ ਬਾਅਦ ਹੀ ਸਹੀ ਅਸੀਂ ਦੁਬਾਰਾ ਤੋਂ ਲੁਧਿਆਣਾ ਵੈਸਟ ਦੇ ਬੈਸਟ ਬਣੀਏ। ਉਸ ਤੋਂ ਬਾਅਦ 7 ਤੋਂ ਬਾਅਦ 12 ਔਰ 17 ਦੇ ਵਿੱਚ BharatBhushanAshu ਜਿੱਤੇ, 22 ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ ਜਿੱਤੇ ਸੀਗੇ। ਉਸ ਤੋਂ ਬਾਅਦ ਮੌਤ ਹੋ ਗਈ ਸੀ ਉਹਨਾਂ ਦੀ, ਕਰੀਬ 3 ਸਾਲ ਹੀ ਉਹ ਇਸ ਸੀਟ ਦੇ ਉੱਤੇ ਕਾਬਜ਼ ਰਹੇ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ ਗੋਲੀ ਲੱਗਣ ਨਾਲ। ਔਰ 6 ਮਹੀਨੇ, ਜੋ ਕਿ ਇੱਕ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ 6 ਮਹੀਨੇ ਤੋਂ ਵੱਧ ਤੁਸੀਂ ਸੀਟ ਖਾਲੀ ਨਹੀਂ ਰੱਖ ਸਕਦੇ, 6 ਮਹੀਨਿਆਂ ਦੇ ਵਿੱਚ ਇਲੈਕਸ਼ਨ ਦੁਬਾਰਾ ਕਰਾਉਣਾ ਜ਼ਰੂਰੀ ਹੁੰਦਾ ਹੈ। ਤਾਂ ਬਾਈਪੋਲ ਹੋ ਰਹੀ ਹੈ ਲੁਧਿਆਣਾ ਵੈਸਟ ਦੀ, ਤਾਂ ਬਾਈਪੋਲ ਦੇ ਵਿੱਚ ਕੌਣ ਜਿੱਤੇਗਾ, ਕੌਣ ਹਾਰੇਗਾ, ਕੌਣ ਰਹੇਗਾ ਵਿਜੇਤਾ ਔਰ ਕੌਣ ਰਹੇਗਾ ਫਾਡੀ, ਬਹੁਤ ਛੇਤੀ ਇਹਦਾ ਪਤਾ ਚੱਲ ਜਾਵੇਗਾ। ਤਾਂ 14 ਰਾਊਂਡ ਦੀ VOTING ਹੋਣੀ ਹੈ, ਜੋ ਕਾਊਂਟਿੰਗ ਹੋਣੀ ਹੈ, ਉਹਦੇ ਨਤੀਜੇ ਕੁਝ ਹੀ ਪਲਾਂ ਦੇ ਵਿੱਚ ਆ ਰਹੇ ਨੇ। ਲੋਕੀ ਹੈਰਾਨ ਵੀ ਨੇ, ਪਰੇਸ਼ਾਨ ਵੀ ਨੇ ਔਰ ਕੁਝ ਲੋਕ ਖੁਸ਼ ਵੀ ਨੇ VOTING ਸੈਂਟਰਾਂ ਦੇ ਬਾਹਰ। ਔਰ ਤਸਵੀਰਾਂ ਵੀ ਤੁਹਾਨੂੰ ਅਸੀਂ ਲਗਾਤਾਰ ਦਿਖਾਈ ਰਹੇ ਹਾਂ ਕਿ ਕਿਸ ਤਰੀਕੇ ਦੀਆਂ ਤਸਵੀਰਾਂ ਕਾਊਂਟਿੰਗ ਸੈਂਟਰ ਦੇ ਬਾਹਰ ਤੋਂ ਆ ਰਹੀਆਂ ਨੇ। ਲਗਾਤਾਰ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਪਲ ਪਲ ਦੀ ਅਪਡੇਟ ਅਸੀਂ ਦੇ ਹੀ ਰਹੇ ਹਾਂ।
देखिए, मैं सोई हुई जनता को जगाना चाहता हूं। जे एक कैंडिडेट खड़ा होता है, उसके आगे 100 कैंडिडेट खड़ा हो जाए तो ये बदलाव आप ही करेंगे। पुलिस प्रशासन भी सुनेगी, कारपोरेशन भी सुनेगी, कचहरी, तहसील, हर जगह पे हमारी सुनवाई होगी। अगर हम लोगों में एक बंदा खड़ा है तो उसके सामने 20 बंदे, 40 बंदे नहीं खड़े होंगे ना, तो ये लोकतंत्र नहीं हो जाएगा। एक आम बंदे को वोट नहीं पड़ती, क्यों? इनके पास पैसा है, ये पैसा बांट के वोट ले लेते हैं, राशन बांट के वोट ले लेते हैं। इनको बोलो हक की वोट लेके दिखाए। हक सच की वोट बस एक ही बंदा ले सकता है, उसका नाम कल्ला नीटू शटरा वाला। और एक बात और बात करना चाहता हूँ कि जेड़ा अफसर तो आपकी बात नहीं सुनता, उस मीडिया को बुलाओ, उसका जुलूस निकाल दो, बस यही एक आइडिया रह गया। और मैं आपको बता रहा हूँ कि जो अफसर नहीं सुनता, बस एक ही आइडिया रह गया है कि उसका जुलूस निकाल दो, फिर वो आपकी बात सुनेगा। प्यार से तो कोई नहीं सुनता। मैंने हजारों बार लोगों को बेनती करके देख ली, अफसरों को भी। मैं 9 बार खड़ा हो चुका, 10वीं बार। और मैंने मोदी साहब के सामने भी इलेक्शन लड़े हैं वाराणसी में, और मैंने फाइल दाखिल की थी, 200 फाइल जमा हुई थी, उन्होंने सारी चोण कमीशन रद्द कर दी थी, क्योंकि ना तो बैलेट पेपर वोट छपनी थी तो ना तो मशीन में, इस करके वो सब ही कैंसिल हो गया था। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਰੱਬ ਨੂੰ ਕਦੀ ਨਾ ਭੁੱਲੋ। ਜਦੋਂ ਤੁਸੀਂ ਮਰ ਜਾਣਾ, ਸਾਰਾ ਕੁਝ ਇੱਥੇ ਰਹਿਣਾ। ਜਿਹੜੇ ਕਰੋੜਾਂ ਅਰਬਾਂ ਰੁਪਏ ਲੋਕੀ ਲੈ ਕੇ ਆਏ ਇੱਥੇ, ਸਭ ਖਤਮ ਹੋ ਜਾਣਾ। ਗਰੀਬਾਂ ਦੀ ਮਦਦ ਕਰੋ, ਲੋਕਾਂ ਨੂੰ ਮੁਸ਼ਕਲਾਂ ਚੋਂ ਕੱਢੋ। ਜੇ ਲੋਕ ਇਹ ਲੀਡਰ ਲੋਕ ਮੁਸ਼ਕਲਾਂ 'ਚ ਗਰੀਬਾਂ ਨੂੰ ਪਾ ਦਿੰਦੇ ਆ ਨਾ, ਕਿਤੇ ਕਿਸੇ ਸੁਣਵਾਈ ਨਹੀਂ ਹੁੰਦੀ ਬੰਦਿਆਂ ਦੀ। ਹਾਰ ਕੇ ਮੈਂ ਤਾਂ ਖੜਾ ਹੋਇਆ ਕਿ ਲੋਕਾਂ ਦੀ ਜਿੱਤ ਹੋਵੇ, ਇੱਕ ਲੋਕਤੰਤਰ ਆਵੇ, ਇੱਕ ਲੋਕਾਂ ਦੀ ਗੱਲ ਸੁਣੀ ਜਾਵੇ। ਅੱਜ ਕਿਤੇ ਵੀ ਚੱਲ ਜਾਓ, ਜਿਹੜਾ ਬੰਦਾ ਵੋਟ ਪਾਉਂਦਾ ਉਹਦੀ ਸੁਣਵਾਈ ਹੁੰਦੀ ਆ। ਆਹ ਵੋਟਾਂ ਪਾਉਣ ਤੋਂ ਬਾਅਦ ਦੇਖ ਲਿਓ ਕਿੱਦਾਂ ਰਿਜ਼ਲਟ ਨਿਕਲੇ ਆ। ਹਾਂਜੀ, ਦੇਖੋ ਜੀ, ਜਿੰਨੇ ਪੈਣਗੇ ਮੈਨੂੰ ਸੱਚ ਤੇ ਹੱਕ ਦੀ ਪਾਣਗੇ। ਨਾ ਮੈਂ ਕਿਸੇ ਨੂੰ ਪਾਣੀ ਪਿਆਇਆ, ਨਾ ਮੈਂ ਕਿਸੇ ਨੂੰ ਸ਼ਰਾਬ ਪਿਆਈ ਆ, ਨਾ ਮੈਂ ਕਿਸੇ ਨੂੰ ਪੈਸੇ ਦਿੱਤੇ, ਨਾ ਮੈਂ ਕਿਸੇ ਨੂੰ ਰਾਸ਼ਨ ਵੰਡਿਆ। ਮੈਂ ਰੱਬ ਦੀ ਕਸਮ ਖਾ ਕੇ ਨਾ, ਆਪਣੇ ਬੱਚਿਆਂ ਦੀ ਕਸਮ ਖਾ, ਨਹੀਂ ਤੇ ਇਹਨਾਂ ਨੂੰ ਕਸਮ ਖਵਾ ਕੇ ਪੁੱਛੋ ਇਹ ਬੰਦਿਆਂ ਨੇ ਕੀ ਕੁਛ ਨਹੀਂ ਵੰਡਿਆ।
देखिए, मैं
सिक्योरिटी जो है वो सुबह 5 बजे से स्टार्ट है। उसके लिए 3 लेयर है, बाहर आउटर पे नाके हैं, फिर आउटर कॉर्डन है, फिर इनर कॉर्डन है। उस हिसाब से सिर्फ ओनली ऑथराइज्ड पर्सन जो हैं वो अंदर जाएंगे।
कौन कौन अंदर जा सकते हैं, कुछ आइडिया?
वो जो पोलिंग एजेंट हैं, जो सॉरी काउंटिंग एजेंट हैं और जो कैंडिडेट हैं या जो काउंटिंग स्टाफ है, उसके अलावा मीडिया में जो ऑथराइज्ड है वो जा सकता है।
कितनी फोर्स लगेगी?
Force about.
मैं तो हमेशा भगवान के आशीर्वाद से ही अपने कार्य करता हूँ और आज काउंटिंग का दिन था, तो आज मैं, क्योंकि मैं भगवान भोलेनाथ जी का भगत हूँ और भगवान भोलेनाथ जी की अपार कृपा मेरे पे हमेशा रहती है, तो आज मैंने माथा टेका मंदिर में आके और आशीर्वाद लिया है और यही कामना की है भगवान के आगे कि पंजाब को आगे लेके जाना है, पंजाब का सुनहरा भविष्य हमारा अच्छा हो, इसकी कामना मैंने की है। अब जो भी भगवान फैसला करेंगे, क्योंकि वो तो सर्वोसर्वा है, अब जो वो तय करेंगे वो मंजूर है। 34 साल के राजनीतिक जीवन में अगर परिवार मेरा साथ ना देता तो मैं कैसे काम कर सकता था? तो परिवार ने मेरा साथ दिया है और उसके कारण ही ये सब कार्य कर रहे हैं।
नतीजे आ रहे हैं, कैसे समझते हैं?
अब नतीजे आने के बाद ही कुछ बताऊंगा क्या समझना है, ठीक है ना जी।